हर पल आपके नाम, twenty four by seven for twenty forty seven.
ਸਵਾਗਤ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੱਲ ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਜੀ, ਰਾਸ਼ਟਰੀ ਅਧਿਅਕਸ਼ ਨੱਡਾ ਜੀ, ਰਾਜਨਾਥ ਸਿੰਘ ਜੀ, ਅਮਿਤ ਸ਼ਾਹ ਜੀ, ਭੈਣ ਨਿਰਮਲਾ ਸੀਤਾਰਮਨ ਜੀ ਔਰ ਹੋਰ ਲੀਡਰਾਂ ਨੇ ਦੋ ਹਜ਼ਾਰ ਚੌਵੀ ਦੇ ਚੁਣਾਵ ਨੂੰ ਲੈ ਕੇ ਸਾਡੀ ਪਾਰਟੀ ਦਾ ਸੰਕਲਪ ਪੱਤਰ ਜਿਹੜਾ ਹੈਗਾ ਉਹ ਜਾਰੀ ਕੀਤਾ ਸੀਗਾ। ਉਸੇ ਲੜੀ ਦੇ ਵਿੱਚ ਅਸੀਂ ਪ੍ਰਦੇਸ਼ ਸਤਰ ਤੇ ਔਰ ਸਾਰੀਆਂ ਲੋਕ ਸਭਾ ਹਲਕਿਆਂ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਤੇ ਉਸ ਸੰਕਲਪ ਪੱਤਰ ਨੂੰ ਜਨਤਾ ਤੱਕ ਲੈ ਕੇ ਜਾ ਰਹੇ ਹਾਂ। ਜਿਹੜਾ ਪੇਪਰ ਲੀਕ ਦਾ ਸਿਸਟਮ ਹੋ ਜਾਂਦਾ ਸੀਗਾ, ਅਸੀਂ ਉਹਦੇ ਵਾਸਤੇ ਬਹੁਤ ਸਖਤ ਕਾਨੂੰਨ ਲਿਆਉਣ ਵਾਲੇ ਹਾਂ। ਕੋਣੀय ਮੁਕਾਬਲਾ ਹੈ ਔਰ ਪੰਜਾਬ 'ਚ ਪਹਿਲੀ ਵਾਰੀ ਇੰਨਾ ਬਹੁਕੋਣੀय ਮੁਕਾਬਲਾ ਹੈ ਔਰ ਮੈਂ ਸਮਝਦਾ ਕਿ ਬਹੁਕੋਣੀय ਮੁਕਾਬਲੇ ਦਾ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡਾ ਲਾਭ ਹੋਣ ਵਾਲਾ ਹੈ। ਔਰ ਮੈਂ ਇੱਕ ਚੀਜ਼ ਹੋਰ ਬੜੇ ਦਾਅਵੇ ਨਾਲ ਕਹਿ ਸਕਦਾ, ਕਿਉਂਕਿ ਅਸੀਂ ਪਿਛਲੇ ਦਿਨਾਂ ਤੋਂ ਸਾਡੀ ਸਾਰੀ ਲੀਡਰਸ਼ਿਪ ਪੂਰੇ ਪੰਜਾਬ ਦਾ ਦੌਰਾ ਕਰ ਰਹੀ ਹੈ ਔਰ ਜਿਹੜਾ ਮੋਦੀ ਜੀ ਨੇ, ਅਹ ਮੈਂ ਪਹਿਲਾਂ ਕਿਹਾ ਹੈਗਾ ਕਿ ਛਿਹੱਤਰ ਪੰਨਿਆਂ ਦਾ ਹੈਗਾ, ਜੇ ਤੁਹਾਡੇ ਕੋਲ ਇੰਨਾ ਹੌਸਲਾ ਹੈ ਤਾਂ ਮੈਂ ਛਿਹੱਤਰ ਦੇ ਛਿਹੱਤਰ ਪੜ੍ਹ ਦੇਣਾ ਤੇ ਉਹ 'ਚ ਸਾਰਾ ਕੁਝ ਕਵਰ ਹੋ ਜਾਏਗਾ।
ਨਹੀਂ, ਜ਼ਿਕਰ ਤਾਂ ਪਾਣੀ ਦਾ ਜ਼ਿਕਰ
ਮੈਂ ਮੈਂ ਕਹਿ ਰਿਹਾ, ਮੈਂ ਕਿਹਾ ਸਰ ਹੈਗਾ, ਪ- ਹਰ ਦੇਖੋ ਹਰ ਹਰ ਘਰ ਨੂੰ ਨਲ ਤੋਂ ਜਲ ਮਿਲੇ, ਮੈਂ ਦੱਸ ਮੈਂ ਦੱਸ ਮੈਂ ਦੱਸ।
ਕਿਉਂਕਿ ਜਿਹੜੇ ਜਿਹੜੇ ਸਿਆਸੀ ਮਾਹਰ ਹੈਗੇ ਨੇ।
ਅੱਜ ਭਾਰਤੀ ਜਨਤਾ ਪਾਰਟੀ ਜਲੰਧਰ ਲੋਕ ਸਭਾ ਵੱਲੋਂ ਮੋਦੀ ਜੀ ਨੇ ਜਿਹੜਾ ਕੱਲ੍ਹ ਮੈਨੀਫੈਸਟੋ ਲਾਂਚ ਕੀਤਾ, ਭਾਜਪਾ ਦਾ ਸੰਕਲਪ ਮੋਦੀ ਦੀ ਗਰੰਟੀ, ਉਹਨੂੰ ਲੈ ਕੇ ਜਲੰਧਰ ਦੇ ਪਾਰਟੀ ਆਫਿਸ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਜਿਹਦੇ ਵਿੱਚ ਲਗਭਗ ਬਹੱਤਰ ਪੰਨਿਆਂ ਦਾ ਜਿਹੜਾ ਇਹ ਮੈਨੀਫੈਸਟੋ ਹੈ, ਉਹਦੀ ਚਰਚਾ ਜਿਹੜੀ ਉਹ ਕੀਤੀ ਗਈ ਹੈ ਔਰ ਉਹਦੇ ਮੁੱਖ ਬਿੰਦੂਆਂ ਨੂੰ ਦੱਸਿਆ ਗਿਆ ਕਿ ਕਿਵੇਂ ਭਾਰਤ ਦੇ ਨੌਜਵਾਨਾਂ ਲਈ, ਕਿਸਾਨਾਂ ਲਈ ਔਰ ਮਹਿਲਾਵਾਂ ਲਈ ਔਰ ਯੁਵਾ ਲੋਕਾਂ ਦੇ ਲਈ ਅਲੱਗ-ਅਲੱਗ ਤਰ੍ਹਾਂ ਦੀਆਂ ਯੋਜਨਾਵਾਂ ਉਹਨਾਂ ਨੂੰ ਸਮਰਪਿਤ ਕੀਤੀਆਂ। ਉਹਨਾਂ ਸਾਰੀਆਂ ਯੋਜਨਾਵਾਂ ਦੇ ਉੱਤੇ ਬੜੀ ਬਰੀਕੀ ਦੇ ਨਾਲ ਜਿਹੜੀ ਆ ਉਹ ਚਰਚਾ ਕੀਤੀ ਗਈ।
ਤੇ ਕਿਹੜੇ ਕਿਹੜੇ ਸੰਕਲਪ ਜਿਹੜੇ ਮੇਨ ਹੈਗੇ, ਕਿਹੜੇ ਕਿਹੜੇ ਹੈਗੇ?
ਬਹੁਤ ਸੰਕਲਪ ਹੈ, ਜਿਵੇਂ ਆਯੁਸ਼ਮਾਨ ਯੋਜਨਾ ਦਾ ਸੰਕਲਪ ਸੀਗਾ, ਉਹਨੂੰ ਅੱਗੇ ਵਧਾਉਂਦੇ ਹੋਏ ਸੱਤਰ ਸਾਲ ਤੋਂ ਉੱਪਰ ਦੇ ਲੋਕਾਂ ਨੂੰ ਹੁਣ ਜਿਹੜੀ ਹੈ ਮੁਫਤ ਜਿਹੜੀ ਹੈ ਉਹ ਸਹਾਇਤਾ ਮਿਲੇਗੀ ਔਰ ਜਿਹਦੇ ਵਿੱਚ ਉਹਨਾਂ ਨੂੰ ਉਸ ਕਾਰਡ ਦੀ ਜ਼ਰੂਰਤ ਨਹੀਂ ਹੈ, ਸਿੱਧੇ ਜਾ ਕੇ ਉਹ ਆਪਣਾ ਆਧਾਰ ਕਾਰਡ ਦੇ ਹਿਸਾਬ ਦੇ ਨਾਲ ਵੀ ਉਹ ਆਪਣੀ ਜਿਹੜੀ ਹੈ ਇਲਾਜ ਕਰਵਾ ਸਕਦੇ ਹੈ। ਜਿਹੜੀਆਂ ਤੇਲ ਦੇ ਉੱਤੇ, ਬਨਸਪਤੀ ਦੇ ਉੱਤੇ, ਜਿਹੜੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਜਿਹੜੀਆਂ ਫਸਲਾਂ ਦੇ ਉੱਤੇ ਐਮ ਐਸ ਪੀ ਦੀ ਗੱਲ ਕੀਤੀ ਹੈ ਸਰਕਾਰ ਨੇ। ਭਾਰਤ ਦੇ ਚੌਮੁਖੀ ਵਿਕਾਸ ਨੂੰ ਲੈ ਕੇ ਹਰ ਵਰਗ, ਹਰ ਖੇਤਰ ਦੇ ਨਾਲ ਸੰਬੰਧਿਤ ਇਹ ਸਾਰਾ ਜਿਹੜਾ ਹੈ ਸੰਕਲਪ ਜਿਹੜਾ ਹੈ ਲਿੱਤਾ ਗਿਆ।
ਲੋਕਾਂ ਨੂੰ ਕੋਈ ਅਪੀਲ, ਇਸ ਤਰ੍ਹਾਂ ਦੀ ਕੋਈ ਅਪੀਲ ਕਰਨਾ ਚਾਹੋਗੇ?
ਬਸ ਲੋਕਾਂ ਨੂੰ ਇੱਕੋ ਹੀ ਅਪੀਲ ਹੈ ਕਿ ਇਸ ਵਾਰ ਮੋਦੀ ਜੀ ਨੂੰ ਚਾਰ ਸੌ ਪਾਰ ਸੀਟਾਂ ਨਾਲ ਜਿਤਾਓ ਤੇ ਦੇਸ਼ ਦਾ ਵਧੀਆ ਭਵਿੱਖ ਬਣਾਓ ਤੇ ਦੋ ਹਜ਼ਾਰ ਸੰਤਾਲੀ ਤੱਕ ਭਾਰਤ ਨੂੰ ਵਿਕਸਿਤ ਰਾਸ਼ਟਰ ਬਣਾਓ।